ਚਲੋ ਕੋਈ ਗੱਲ ਨਹੀਂ, ਪਾਰਟੀ ਨੇ ਨਹੀਂ ਟਿਕਟ ਦਿੱਤੀ, ਨੋ ਇਸ਼ੂਜ਼, ਅਸੀਂ ਆਪਣੇ ਦਮ ਤੇ ਲੜਾਂਗੇ ਜੀ। ਤੇ ਚਾਹੇ ਮੈਨੂੰ ਟਿਕਟ ਮਿਲੇ ਚਾਹੇ ਨਾ ਮਿਲੇ, ਮੈਂ ਕੁੰਵਰ ਸਾਹਿਬ ਦੇ ਨਾਲ ਹੈਗਾ। ਅਸੀਂ ਇੱਥੇ ਠੱਗੀ ਠੋਰੀ ਮਾਰਨ ਨਹੀਂ ਆਏ ਜੀ, ਅਸੀਂ ਸੇਵਾ ਭਾਵ ਨਾਲ ਆਏ ਹਾਂ ਔਰ ਮੈਂ ਆਪਣੇ ਪ੍ਰਿੰਸੀਪਲਸ ਤੇ ਮੈਂ ਕੰਪਰੋਮਾਈਜ਼ ਨਹੀਂ ਕਰ। ਪਿਛਲੇ ਤਿੰਨ ਸਾਲਾਂ 'ਚ ਦੱਸੋ ਆਮ ਪਾਰਟੀ ਦੀ ਕੀ ਰੂਲ ਰਿਹਾ? ਮੈਂ ਤੁਹਾਨੂੰ ਮਿਸ ਰੂਲਿੰਗ ਪਾਰਟੀ ਕਹਿੰਦਾ।
ਨਗਰ ਨਿਗਮ ਚੋਣਾਂ ਵਾਸਤੇ ਆਮ ਆਦਮੀ ਪਾਰਟੀ ਵੱਲੋਂ ਲਿਸਟ ਜਾਰੀ ਕੀਤੀ ਗਈ ਹੈ, ਲੇਕਿਨ ਲਿਸਟ ਜਾਰੀ ਕਰਨ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਬਗਾਵਤੀ ਸੁਰ ਜਿਹੜੇ ਨੇ ਖੜੇ ਹੋ ਰਹੇ ਨੇ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਚਾਹਵਾਨ ਲੋਕ ਸਨ, ਉਹ ਇਸ ਵੇਲੇ ਆਜ਼ਾਦ ਲੜਦੇ ਨਜ਼ਰ ਆ ਰਹੇ ਨੇ। ਲੇਕਿਨ ਬੈਨਰ ਚਾਹੇ ਆਮ ਆਦਮੀ ਪਾਰਟੀ ਦਾ ਨਹੀਂ ਹੈ, ਲੇਕਿਨ ਆਮ ਆਦਮੀ ਪਾਰਟੀ ਦੇ ਇੱਕ ਵੱਡੇ ਨੇਤਾ Kunwar Vijay Partap Singh ਦੇ ਬੈਨਰ ਹੇਠ ਚੋਣਾਂ ਲੜੀਆਂ ਲਾ ਜਾਣੀਆਂ ਨੇ ਤੇ ਇੱਕ ਅਲੱਗ ਤਸਵੀਰ ਹੈ ਔਰ ਇਹ ਸਿਆਸਤ ਦੀ ਸਭ ਤੋਂ ਅਲੱਗ ਤਸਵੀਰ ਹੈ ਕਿ ਤੁਸੀਂ ਦੇਖੋ ਕਿ ਇਹ ਜਿਹੜਾ ਬੋਰਡ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਬਹੁਤ ਕੁਝ ਦਰਸਾਉਂਦਾ ਹੈ। ਮਨਦੀਪ ਸਿੰਘ ਅਹੂਜਾ, ਵਾਰਡ ਨੰਬਰ ਚਾਰ, ਔਰ ਤਸਵੀਰ ਜਿਹੜੀ ਸਭ ਤੋਂ ਜ਼ਿਆਦਾ ਮਾਇਨੇ ਰੱਖਦੀ ਹੈ, ਉਹ ਹੈ Kunwar Vijay Partap ਤੇ ਉਹਨਾਂ ਦੇ ਨਾਲ ਕੈਂਡੀਡੇਟ ਦੀ ਤਸਵੀਰ ਹੈ। ਔਰ ਇਹ ਤਸਵੀਰ ਹੈ ਦਰਸਾਉਂਦੀ ਹੈ ਕਿ ਆਮ ਆਦਮੀ ਪਾਰਟੀ ਦੇ ਨਾਲ ਨਾਤਾ ਜ਼ਰੂਰ ਟੁੱਟਾ ਹੈ, ਲੇਕਿਨ ਲੀਡਰਸ਼ਿਪ ਆਪਣੀ ਹੈ। ਤਾਂ ਇਹ ਸਾਰੇ ਲੋਕ ਅੱਜ ਇੱਕ ਬੈਨਰ ਹੇਠ ਇਕੱਠੇ ਹੋਏ ਨੇ, ਮੀਟਿੰਗਾਂ ਵੀ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਔਰ ਆਖਿਰਕਾਰ ਕੀ ਜ਼ਰੂਰਤ ਪਈ ਅਗਰ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਜਾਂ ਜਿਹੜੇ ਲੋਕ ਆਮ ਆਦਮੀ ਪਾਰਟੀ ਨਾਲ ਜੁੜੇ ਸੀ, ਕਿਉਂ ਜਿਹੜੇ ਨੇ ਉਹ ਇੱਧਰ ਖੇਰੂ ਖੇਰੂ ਹੋਏ ਨੇ, ਕਿਉਂ ਆਪਣਾ ਇੱਕ ਅਲੱਗ ਧੜਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ? ਗੱਲਬਾਤ ਕਰਾਂਗੇ ਮਨਦੀਪ ਸਿੰਘ ਅਹੂਜਾ ਜੀ। ਮਨਦੀਪ ਜੀ, ਤੁਸੀਂ ਤੇ ਆਮ ਆਦਮੀ ਪਾਰਟੀ ਦੇ ਇੱਕ ਸਰਗਰਮ ਵਰਕਰ ਸੀ, ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਸੀ, ਤੁਹਾਨੂੰ ਟਿਕਟ ਨਹੀਂ ਮਿਲੀ, ਪਰ ਤੁਸੀਂ ਕੀ ਐਲਾਨ ਕਰ ਰਹੇ ਹੋ?
ਦੇਖੋ ਜੀ, ਮੈਨੂੰ ਢਾਈ ਸਾਲ ਹੋ ਗਏ ਜੀ ਇਹ ਵਾਰਡ ਨੰਬਰ ਚਾਰ 'ਚ ਕੰਮ ਕਰਦੇ ਹੋਏ ਤੇ ਕੁੰਵਰ ਸਾਹਿਬ ਦੀ ਬਲੇਸਿੰਗਸ ਨਾਲ ਮੈਂ ਇਸ ਵਾਰਡ 'ਚ ਕੰਮ ਸ਼ੁਰੂ ਕੀਤਾ ਸੀ ਮਾਰਚ ਦੋ ਹਜ਼ਾਰ ਬਾਈ ਵਿੱਚ। ਚਲੋ ਕੋਈ ਗੱਲ ਨਹੀਂ, ਪਾਰਟੀ ਨੇ ਨਹੀਂ ਟਿਕਟ ਦਿੱਤੀ, ਨੋ ਇਸ਼ੂਜ਼, ਅਸੀਂ ਆਪਣੇ ਦਮ ਤੇ ਲੜਾਂਗੇ ਜੀ। ਔਰ ਜੋ ਅਸੀਂ ਇੱਥੇ ਕੰਮ ਕੀਤਾ, ਜੋ ਹਾਰਡ ਵਰਕ ਕੀਤਾ, ਉਹ ਅਸੀਂ ਲੋਕਾਂ ਦੀ ਕਚਹਿਰੀ 'ਚ ਲੈ ਕੇ ਜਾਵਾਂਗੇ ਔਰ ਜੋ ਲੋਕਾਂ ਦਾ ਫਤਵਾ ਹੋਏਗਾ ਸਾਡੇ ਸਿਰ ਮੱਥੇ ਤੇ ਜੀ।
ਪਰ ਸਰ, ਅ, ਅਗਰ ਪਾਰਟੀ ਦੇ ਹ- ਗੱਲ ਕੀਤੀ ਤੇ ਪਾਰਟੀ ਦੇ ਬਗਾਵਤ ਵੀ ਤੇ ਕਰ ਦਿੱਤੀ ਨਾ ਤੁਸੀਂ ਇੱਕ ਤਰ੍ਹਾਂ ਦੀ, ਸਾਫ਼ ਤੌਰ ਤੇ ਅਗਰ ਕਹੀ ਜਾਈਏ ਤੇ।
ਦੇਖੋ ਸਰ, ਬਗਾਵਤ ਕਾਹਦੀ ਕੀਤੀ ਹੈ? ਮੇਰਾ ਇਹ ਡੈਮੋਕ੍ਰੈਟਿਕ ਰਾਈਟ ਹੈ। ਮੈਰਿਟ ਤੇ ਅਗਰ ਉਹ ਦੇਣ ਤੇ ਡੈਫੀਨੇਟਲੀ ਮੇਰਾ ਹੱਕ ਬਣਦਾ ਸੀਗਾ ਜੀ। ਬਾਕੀ ਇਹ ਉਹਨਾਂ ਦਾ ਰਾਈਟ ਹੈ, ਉਹ ਆਪਣਾ ਦੇਖਣ, ਉਹਨਾਂ ਦੀ ਪੋਲਿਟਿਕਸ ਹੈ। ਅਸੀਂ as democratic citizens of this country, ਸਾਡੇ ਕੋਲ ਸਾਡੀ ਕਨਸਟੀਟਿਊਸ਼ਨ ਨੇ ਸਾਨੂੰ ਰਾਈਟ ਦਿੱਤਾ ਔਰ ਅਸੀਂ ਉਹਨੂੰ ਐਕਸਰਸਾਈਜ਼ ਕਰਾਂਗੇ ਜੀ।
ਨਹੀਂ, ਪਰ ਸਰ, ਤੁਸੀਂ ਪੋਸਟਰ, ਮੈਂ ਫੇਰ ਆ ਰਿਹਾ ਵਾਂ ਕਿ ਰਿਸ਼ਤਾ ਤੁਸੀਂ ਆਮ ਆਦਮੀ ਪਾਰਟੀ ਨਾਲ ਤੋੜ ਲਿੱਤਾ, ਠੀਕ ਹੈ, ਪਰ ਬੋਰਡ ਸਾਫ਼ ਦਰਸਾ ਰਿਹਾ, ਸਾਫ਼ ਤੌਰ ਤੇ ਉੱਤੇ ਦੇਖਿਆ ਜਾ ਰਿਹਾ ਕਿ ਉੱਥੇ Kunwar Vijay Partap ਦੀ ਤਸਵੀਰ ਲੱਗੀ ਹੈ ਔਰ ਉਸ ਦੇ ਨਾਲ ਤੁਸੀਂ ਆਪਦੀ ਆਪਣੀ ਤਸਵੀਰ ਨਾਲ ਲਗਾਈ ਹੈ।
ਕੁੰਵਰ ਸਾਹਿਬ ਮੇਰੇ ਫਾਦਰ ਫਿਗਰ ਨੇ, ਮੇਰੇ ਗੋਡਫਾਦਰ ਨੇ, ਮੇਰੇ ਮੈਂਟੋਰ ਨੇ ਔਰ ਉਹ ਉਹਨਾਂ ਦਾ ਆਸ਼ੀਰਵਾਦ ਹੈ ਜੀ। ਮੈਂ ਉਹਨਾਂ ਦੇ ਆਸ਼ੀਰਵਾਦ ਹੇਠ ਆਪਣੇ ਆਪ ਆਪਣੀ ਆਪਣਾ ਸੂਝ-ਬੂਝ ਨਾਲ ਮੈਂ ਖਲੋਤਾ ਜੀ।
ਪਰ ਇਹ ਕਿੱਦਾਂ ਦੀ ਪੋਲਿਟਿਕਸ ਹੋਈ ਕਿ ਆਮ ਆਦਮੀ ਪਾਰਟੀ ਦੇ ਖਿਲਾਫ ਵੀ ਗੱਲ ਕਰ ਰਹੇ ਹਾਂ, ਕਿਉਂਕਿ ਆਪਾਂ ਚੋਣਾਂ ਜਾਵਾਂਗੇ, ਅਸੀਂ ਆਪਣਾ ਵਿਜ਼ਨ ਤੇ ਦੱਸਾਂਗੇ ਔਰ ਆਪਾਂ ਇਹ ਮੰਗਾਂਗੇ ਕਿ ਸਾਨੂੰ ਵੋਟ ਦਿਓ, ਦੂਜੇ ਪਾਸੇ ਆਪਾਂ ਬੈਨਰ ਵੀ ਆਮ ਆਦਮੀ ਪਾਰਟੀ ਦੇ ਇੱਕ ਲੀਡਰ ਦਾ ਲਗਾ ਰਹੇ ਹਾਂ।
ਦੇਖੋ, ਮੇਰਾ ਉਹਨਾਂ ਨਾਲ ਪਰਸਨਲ ਰਿਲੇਸ਼ਨ ਹੈ ਜੀ, ਮੇਰਾ ਕੋਈ ਆਮ ਪਾਰਟੀ ਨਾਲ ਰਿਲੇਸ਼ਨ ਹੈ ਹੀ ਨਹੀਂ।
ਮੇਰੇ ਉਹ ਗੋਡਫਾਦਰ ਨੇ ਤੇ ਮੈਂ ਉਹਨਾਂ ਦੇ ਉਹਨਾਂ ਦੇ ਆਪਣਾ ਆਸ਼ੀਰਵਾਦ ਨਾਲ ਲੜ ਰਿਹਾ ਜੀ ਇਲੈਕਸ਼ਨ।
ਲੋ ਲੋਕ ਮਨਜ਼ੂਰ ਕਰਨਗੇ ਤੁਹਾਡੀ ਇਸ ਗੱਲ ਨੂੰ?
ਦੇਖੋ, ਇਹ ਮੈਂ ਤੇ ਆਪਣਾ ਜਿਹੜਾ ਹੈਗਾ ਕੈਂਪੇਨ ਲੈ ਕੇ ਜਾਵਾਂਗਾ, ਆਪਣਾ ਪੱਖ ਰੱਖਾਂਗਾ ਲੋਕਾਂ ਦੇ ਅੱਗੇ, ਔਰ ਮੈਂ ਬੜਾ ਕੌਨਫੀਡੈਂਟ ਹੈਗਾ। ਜੋ ਲੋਕਾਂ ਦੇ ਮੈਨੂੰ ਫੀਡਬੈਕ ਆ ਰਹੇ ਨੇ, ਲੋਕਾਂ ਦੀ ਹੋਲ ਹਾਰਟਡ ਸਪੋਰਟ ਹੈ, ਔਰ ਸਾਡੀ ਜਿਹੜੀ ਵਾਰਡ ਹੈ ਸਭ ਤੋਂ ਸੂਝਵਾਨ ਵਾਰਡ ਹੈ, ਬੜੀ ਐਜੂਕੇਟਿਡ ਵਾਰਡ ਹੈ। ਆਮ ਸ਼ੋਰ ਜਿਹੜਾ ਅਸੀਂ ਆਪਣਾ ਸਿੰਸੀਅਰਲੀ ਕੰਮ ਕੀਤਾ ਪਿਛਲੇ ਢਾਈ ਤਿੰਨ ਸਾਲਾਂ ਵਿੱਚ, ਉਹਦਾ ਆਮ ਸ਼ੋਰ ਕਿ ਉਹ ਇਹਨੂੰ ਐਕਨੋਲਜ ਕਰਨਗੇ ਜੀ।
ਤੁਸੀਂ ਗੋਡਫਾਦਰ ਤੇ ਉਹਨਾਂ ਨੂੰ ਮੰਨ ਰਹੇ ਹੋ, ਪਰ ਦੂਸਰੇ ਪਾਸੇ ਕਿਆ ਉਹ ਗੋਡਫਾਦਰ ਆਪਣੇ ਇਸ ਸ਼ਿਸ਼ ਦੇ ਉੱਤੇ ਹੱਥ ਰੱਖੂਗਾ? ਉਹ ਤੁਹਾਡੀ ਸਪੋਰਟ ਕਰਨਗੇ ਕਿ ਕਿਤੇ ਇਹ ਨਾ ਤੁਹਾਨੂੰ ਝਾੜ ਪਾ ਦੇਣਗੇ, ਤੁਸੀਂ ਮੇਰਾ ਪੋਸਟਰ ਕਿਉਂ ਲਾਤਾ ਜੀ?
ਨਹੀਂ ਨਹੀਂ, ਉਹ ਆਪਣਾ ਉਹਨਾਂ ਦਾ ਜਿਹੜਾ ਆਸ਼ੀਰਵਾਦ ਹੈਗਾ ਵੈ ਔਰ ਕੀ ਕਹਿੰਦੇ ਨੇ, ਉਹ ਪੂਰਾ ਕਰਨਗੇ। ਐਸੀ ਕਿਹੜੀ ਗੱਲ ਹੈ, ਸਪੋਰਟ ਕਰਨਗੇ ਮੇਰੀ।
ਨਹੀਂ, ਤੁਹਾਡੀ ਕੈਂਪੇਨ ਦਾ ਹਿੱਸਾ ਬਣਨਗੇ ਜੀ?
ਇਹ ਤੁਸੀਂ ਉਹਨਾਂ ਨੂੰ ਪੁੱਛੋ, ਇਹ ਤੁਸੀਂ ਉਹਨਾਂ ਨੂੰ ਪੁੱਛੋ।
ਅੱਛਾ, ਤੁਸੀਂ ਉਹਨਾਂ ਨੂੰ
How can I answer on behalf of him? ਇਹ ਤਾਂ ਤੁਹਾਨੂੰ ਉਹਨਾਂ ਨੂੰ ਪੁੱਛਣਾ ਚਾਹੀਦਾ।
ਪਰ ਤੁਸੀਂ ਉਹਨਾਂ ਨੂੰ ਆਈਡਲ ਮੰਨਦੇ ਹੋ?
ਹੰਡਰਡ ਪਰਸੈਂਟ ਜੀ, ਹੰਡਰਡ ਪਰਸੈਂਟ ਜੀ।
ਅੱਛਾ, ਤੁਹਾਡੀ ਮਤਲਬ ਜਿਹੜੀ ਇੱਕ ਇੱਕ ਫਿਗਰ ਹੁੰਦੀ ਹੈ ਕਿ ਆਪਾਂ ਜ਼ਿੰਦਗੀ 'ਚ ਇਹ ਬੰਦੇ ਆ ਮਾਂ-ਬਾਪ ਤੋਂ ਇਲਾਵਾ ਜਦੋਂ,
ਦੇਖੋ, ਮੈਂ ਦੋ ਸਾਲ ਪਹਿਲਾਂ ਹੀ ਕਹਿਤਾ ਸੀ ਕਿ ਚਾਹੇ ਮੈਨੂੰ ਟਿਕਟ ਮਿਲੇ ਚਾਹੇ ਨਾ ਮਿਲੇ, ਮੈਂ ਕੁੰਵਰ ਸਾਹਿਬ ਦੇ ਨਾਲ ਹੈਗਾ, ਕਿਉਂਕਿ ਮੇਰੀ ਫੈਮਿਲੀ ਨੇ ਹਮੇਸ਼ਾ ਇਮਾਨਦਾਰੀ ਦੀ ਪੋਲਿਟਿਕਸ ਕੀਤੀ ਹੈ ਔਰ ਮੈਂ ਇੱਕ ਇਮਾਨਦਾਰ ਬੰਦੇ ਨਾਲ ਜੁੜਿਆ। ਅਸੀਂ ਇੱਥੇ ਠੱਗੀ ਠੋਰੀ ਮਾਰਨ ਨਹੀਂ ਆਏ ਜੀ, ਅਸੀਂ ਸੇਵਾ ਭਾਵ ਨਾਲ ਆਏ ਹਾਂ ਔਰ ਮੈਂ ਆਪਣੇ ਪ੍ਰਿੰਸੀਪਲਸ ਤੇ ਮੈਂ ਕੰਪਰੋਮਾਈਜ਼ ਨਹੀਂ ਕਰ ਸਕਦਾ।
ਪਰ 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 ਤੁਹਾਡੇ ਜਿਹੜੇ ਗੋਡਫਾਦਰ ਨੇ, ਜਿਹਨਾਂ ਨੂੰ ਤੁਸੀਂ ਕਹਿ ਰਹੇ ਹੋ, ਉਹਨਾਂ ਦੀ ਪਾਰਟੀ ਵੀ ਨਹੀਂ ਸੁਣਦੀ। ਹਾਂ, ਤੇ ਪਰ
ਸਰ ਉਹ ਤੇ ਫਿਰ ਦਿਸ ਸ਼ੋਜ਼ ਕਿ ਆਮ ਪਾਰਟੀ ਜਿਹੜੀ ਹੈਗੀ ਆ, ਉਹਨਾਂ ਦੇ ਕੀ ਆਈਡੀਅਲਸ ਹੈਗੇ ਆ। ਸਾਰੇ ਇਹਨਾਂ ਨੇ ਪੰਜਾਬ 'ਚ ਉਹਨਾਂ ਦੇ ਪੋਸਟਰ ਲਾਏ ਸੀ ਦੋ ਹਜ਼ਾਰ ਬਾਈ ਵਿੱਚ, ਤੇ ਤਦ ਕਿੱਥੇ ਸੀਗੇ ਜੀ?
ਹੂੰ ਹੂੰ
ਤੇ ਹੁਣ ਕਿਉਂ ਡੰਪ ਕਰਤਾ ਜੀ ਉਹਨਾਂ ਨੇ ਫਿਰ? ਪਿਛਲੇ ਤਿੰਨ ਸਾਲਾਂ 'ਚ ਦੱਸੋ ਆਮ ਪਾਰਟੀ ਦੀ ਕੀ ਰੂਲ ਰਿਹਾ? ਮੈਂ ਤੁਹਾਨੂੰ ਮਿਸ ਰੂਲਿੰਗ ਪਾਰਟੀ ਕਹਿੰਦਾ। It is not the ruling party, it is the misruling party. ਤੁਸੀਂ ਪਿਛਲੇ ਤੁਸੀਂ ਜਾਓ, ਹਾਹਾਕਾਰ ਮਚੀ ਹੋਈ ਹੈ ਸਾਰੇ ਸ਼ਹਿਰ ਵਿੱਚ, ਸਾਰੇ ਪੰਜਾਬ 'ਚ। ਜਿਹੜੀ ਪਾਰਟੀ ਨੂੰ ਸੁਪਰੀਮ ਕੋਰਟ ਕਹਿ ਰਹੀ ਹੈ ਜੀ ਕਿ ਤੁਸੀਂ ਇਲੈਕਸ਼ਨਾਂ ਕਰਾਓ ਧੱਕੇ ਨਾਲ, ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਉਹਨਾਂ ਦੇ ਕੈਂਡੀਡੇਟਸ ਦਾ ਕੀ ਹਾਲ ਹੋਣਾ। ਨਾਰਮਲੀ ਜਿਹੜੀ ਪਾਰਟੀ ਆਂਦੀ ਉਹ ਪਹਿਲੇ ਛੇ ਮਹੀਨੇ 'ਚ ਕਰਾਂਦੀ ਇਲੈਕਸ਼ਨ।
ਆਜ਼ਾਦ ਕਿਉਂ ਖੜੇ ਹੋਏ ਹੋ?
ਕਿਉਂ ਨਹੀਂ ਖੜਾ ਹੋਵਾਂਗਾ ਯਾਰ? ਜਦੋਂ ਮੈਂ ਆਪਣਾ ਹਾਰਡ ਵਰਕ ਕੀਤਾ ਹੈ ਤੇ ਮੈਂ ਲੋਕਾਂ ਦੀ ਕਚਹਿਰੀ ਤੇ ਲੈ ਕੇ ਜਾਵਾਂਗਾ ਨਾ ਜੀ।
ਅੱਛਾ, ਹਾਰਡ ਵਰਕ ਦੀ ਤੁਹਾਡੀ ਕਾਫੀ ਗੱਲਾਂ ਸਾਹਮਣੇ ਆਉਂਦੀਆਂ ਕਿ ਤੁਸੀਂ ਕਾਫੀ ਕੁਝ ਮੁਹੱਲੇ ਦਾ ਸੁਧਾਰ ਕੀਤਾ, ਕੋਈ ਇਸ ਤਰ੍ਹਾਂ ਦੀ ਵੀਡੀਓਜ਼ ਵੀ ਤੁਹਾਡੀ ਪਿੱਛੇ ਵਾਇਰਲ ਹੋਈਆਂ ਸੀ, ਪਰ ਪਾਰਟੀ ਨੇ ਤੁਹਾਨੂੰ ਇਹ ਚੀਜ਼ਾਂ ਨੂੰ ਕਿਉਂ ਨਜ਼ਰਅੰਦਾਜ਼ ਕੀਤਾ? ਅਗਰ ਇੱਕ ਪਾਸੇ ਪਾਰਟੀ ਕਹਿੰਦੇ ਵਰਕਰ ਬੇਸਡ ਪਾਰਟੀ ਹੈ ਆਮ ਆਦਮੀ ਪਾਰਟੀ, ਤੇ ਇੱਕ ਕਹਿੰਦੇ ਗਲੀ ਦੇ ਕੂਚੇ 'ਚ ਬੈਠੇ ਬੰਦੇ ਨੂੰ ਵੀ ਆਪਣੇ ਨਾਲ ਗਲੇ ਲਗਾ ਲੈਂਦੀ ਹੈ,
ਸਰ, ਇਹਦੇ ਪਾਰਟੀ ਦਾ ਦੱਸੇ ਨਾ ਜਵਾਬ ਕੀ ਹੈਗਾ ਜੀ। ਮੈਂ ਤੇ ਆਪਣੇ ਵੱਲੋਂ ਪੂਰਾ ਐਫਰਟ ਕੀਤਾ, ਜਾਂ ਤੇ ਦੱਸੋ ਮੇਰੇ ਵੱਲੋਂ ਕੋਈ ਕਮੀ ਪੇਸ਼ੀ ਰਹੀ ਹੈ, ਜਾਂ ਜਨਤਾ ਨੂੰ ਪੁੱਛੋ ਕਿ ਵੀ ਮੈਂ ਕਦੀ ਉਹਨਾਂ ਨੂੰ ਇਗਨੋਰ ਕੀਤਾ ਹੋਵੇ ਜਾਂ ਉਹਨਾਂ ਦੇ ਫੋਨ।
ਤੇ ਫਿਰ ਕਿਉਂ ਕੁੰਵਰ ਨਾਲ ਨਜ਼ਦੀਕੀ, ਕੁੰਵਰ ਨਾਲ ਨਜ਼ਦੀਕੀ ਕਿਤੇ ਰੋੜਾ ਤੇ ਨਹੀਂ ਬਣੀ?
ਤੁਹਾਨੂੰ ਸਭ ਕੁਝ ਪਤਾ ਹੀ ਹੈ ਜੀ, ਤੁਹਾਨੂੰ ਸਭ ਕੁਝ ਪਤਾ ਹੈ ਜੋ ਪੋਲਿਟਿਕਸ ਚੱਲ ਰਹੀ ਹੈ ਸਾਡੇ ਸ਼ਹਿਰ ਵਿੱਚ, ਤੁਹਾਨੂੰ ਪਤਾ ਹੀ ਹੈ।
ਪਰ ਤੁਸੀਂ ਨਾਲ ਹੋ ਕੁੰਵਰ ਜੀ।
ਹੰਡਰਡ ਪਰਸੈਂਟ ਜੀ।
ਕੁੰਵਰ ਸਾਹਿਬ ਨੂੰ ਪੁੱਛਿਆ ਪੋਸਟਰ ਲਾਉਣ ਵੇਲੇ?
ਚਲੋ, ਆਪਣਾ ਮੈਂ ਆਪਣੇ ਵੱਲੋਂ ਲਾਏ ਆ ਔਰ ਉਹਨਾਂ ਦਾ ਆਸ਼ੀਰਵਾਦ ਹੈ ਜੀ।
ਅੱਛਾ, ਤੁਸੀਂ ਆਈਡਲ ਉਹਨਾਂ ਨੂੰ ਮੰਨਦੇ ਹੋ?
ਹਾਂਜੀ ਹਾਂਜੀ ਹਾਂਜੀ
ਅੱਛਾ, ਵੋਟ Kunwar Vijay Partap ਦੇ ਨਾਂ ਤੇ ਹੀ ਮੰਗਣੀ ਹੈ?
ਬਿਲਕੁਲ ਮੰਗਾਂਗੇ ਜੀ, ਕਿਉਂ ਨਹੀਂ ਮੰਗਾਂਗੇ ਉਹਨਾਂ ਦੇ ਨਾਂ ਤੇ? ਮੇਰੇ ਮੈਂਟੋਰ ਨੇ ਔਰ ਉਹਨਾਂ ਦੇ ਨਾਂ ਤੇ ਮੰਗਾਂਗੇ ਅਸੀਂ ਵੋਟ ਔਰ ਆਪਣੀ ਕਾਬਲੀਅਤ ਤੇ ਮੰਗਾਂਗੇ।
ਜਨਤਾ ਆਪਣੀ ਕਾਬਲੀਅਤ ਤੇ, ਪਰ ਆਜ਼ਾਦ ਉਮੀਦਵਾਰ।
ਹਾਂਜੀ ਬਿਲਕੁਲ, ਇਹ- ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਰਿਸਪੌਂਸ ਕਿੱਦਾਂ ਦਾ ਸਮਝਦੇ ਹੋ ਕਿ ਹੌਸਲੇ ਘਟੇ ਨੇ ਟਿਕਟ ਤੋਂ ਬਾਅਦ ਕਿ ਆਜ਼ਾਦ ਤੋਂ ਬਾਅਦ ਹੌਸਲੇ ਵਧੇ ਨੇ?
ਨਹੀਂ ਨਹੀਂ ਨਹੀਂ,
ਮਤਲਬ ਦੋ ਚੀਜ਼ਾਂ ਹੁੰਦੀਆਂ, ਬੰਦਾ ਜਾਂ ਤੇ ਕਹਿੰਦਾ ਯਾਰ ਖਤਮ ਹੋ ਗਿਆ ਯਾਰ ਅੱਜ ਸਭ ਕੁਝ, ਬਸ ਇਹ ਵਾ।
ਇਨਫੈਕਟ ਲੋਕਾਂ ਦੇ ਮੈਨੂੰ ਇੰਨੇ ਫੋਨ ਆ ਰਹੇ ਆ, ਉਹ ਕਹਿੰਦੇ ਨੇ ਜੀ ਕਿ it is a blessing for you ਕਿ ਤੁਸੀਂ ਇੰਡੀਪੈਂਡੈਂਟ ਖਲੋਤੇ ਹੋ।
ਹੂੰ
ਲੋਕਾਂ ਦਾ ਇੰਨਾ ਕੁ ਸਮਰਥਨ ਹੈਗਾ ਹੈ ਔਰ ਲੋਕੀ ਕਹਿ ਰਹੇ ਨੇ ਜੀ ਕਿ ਮਨਦੀਪ ਨਾਲ ਧੱਕਾ ਹੋਇਆ, ਇਹ ਡਿਜ਼ਰਵ ਕਰਦਾ ਸੀ ਟਿਕਟ, ਇਹਨੂੰ ਦਿੱਤੀ ਨਹੀਂ।
ਹੂੰ ਘੱਟ ਸੀ।
ਔਰ ਇਨਫੈਕਟ ਮਤਲਬ ਕਿ ਮੈਂ ਤੇ ਹਾਲੇ ਕਿਸ ਨੂੰ ਬੁਲਾਇਆ ਨਹੀਂ, ਲੋਕੀ ਆਪੇ ਆਉਣਾ ਸ਼ੁਰੂ ਹੋ ਗਏ ਨੇ ਮੇਰੇ ਵੱਲ।
ਹੂੰ
ਹੁਣੇ ਲੇਡੀਜ਼ ਬਹੁਤ ਆਈਆਂ ਨੇ, ਤੁਸੀਂ ਦੇਖ ਸਕਦੇ ਹੋ ਪਿੱਛੇ।
ਹਾਂ, ਮੈਂ ਦੇਖ ਰਿਹਾ ਸੀ ਕਾਫੀ ਲੰਬੇ ਚੌੜੀ ਮੀਟਿੰਗ ਚੱਲ ਰਹੀ ਹੈ ਤੁਹਾਡੀ।
ਹਾਂ ਹਾਂ, ਔਰ ਲੋਕਾਂ ਦਾ ਪੂਰਾ ਸਮਰਥਨ ਹੈਗਾ ਹੈ ਔਰ ਮੈਂ I'm very confident about this election.
ਕਾਫੀ ਵੱਖਰੀ ਜਿਹੀ ਇਲੈਕਸ਼ਨ ਹੋ ਗਈ ਤੁਹਾਡੀ। ਜਿਸ ਤਰ੍ਹਾਂ ਕੀ ਗੱਲ ਕਰੀਏ ਤਾਂ ਵੱਡੀ ਸਿਆਸੀ ਪਾਰਟੀਆਂ ਦੇ ਵੱਡੇ ਵੱਡੇ ਬਿਗ ਗਨਸ ਦੇ ਵਿੱਚ ਇੱਕ ਮਨਦੀਪ ਅਹੂਜਾ, ਉਹ ਕਿਵੇਂ ਦੇਖਦੇ ਨੇ ਆਪਣੇ ਆਪ ਨੂੰ?
ਦੇਖੋ, ਪਰਮਾਤਮਾ, ਅਸੀਂ ਤੇ ਅ, ਸੱਚ ਦੀ ਲੜਾਈ ਲੜ ਰਹੇ ਹਾਂ ਤੇ ਬਾਕੀ ਪਰਮਾਤਮਾ ਜਾਣਦਾ ਜੀ।
ਹੂੰ ਹੂੰ
ਅਸੀਂ ਆਪਣਾ ਜਿਹੜਾ ਹੈਗਾ ਇਹ ਲੋਕਾਂ ਦੀ ਕਚਹਿਰੀ 'ਚ ਲੈ ਕੇ ਜਾਵਾਂਗੇ ਜੋ ਅਸੀਂ ਕੀਤਾ ਹੋਇਆ, ਸਾਡੀ ਜੋ ਕਾਰਜਕਾਰੀ ਹੋਈ ਹੈ, ਔਰ ਲੋਕੀ ਓਵਰਵੈਲਮਿੰਗ ਰਿਸਪੌਂਸ ਦੇ ਰਹੇ ਨੇ ਜੀ ਮੈਨੂੰ।
ਹੂੰ ਅੱਛਾ, ਕਈ ਵਾਰ ਇਦਾਂ ਦੀ ਸਿਚੁਏਸ਼ਨ ਹੁੰਦੀ, ਯਾਰ ਦੋਸਤ ਕਹਿੰਦੇ ਛੱਡ ਪਰਾਂ ਯਾਰ, ਕੀ ਇਹਨਾਂ ਨਾਲ।
ਨਹੀਂ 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 ਨਹੀਂ, ਬਿਲਕੁਲ ਵੀ ਨਹੀਂ। ਇਨਫੈਕਟ ਲੋਕੀ ਤਾਂ ਕਹਿ ਰਹੇ ਆ ਕਿ ਆਪਾਂ ਲੜਨੀ ਔਰ ਜਿੱਤਣੀ ਹੈ।
ਅੱਛਾ ਜੀ,
ਹਾਂ, ਆਮ ਪਾਰਟੀ ਦਾ ਮੇਰੀ ਵਾਰਡ 'ਚ ਕੋਈ ਆਧਾਰ ਨਹੀਂ ਹੈਗਾ ਜੀ।
ਅੱਛਾ ਜੀ।
ਹਾਂ, ਲੋਕ ਸਭਾ ਸਿਰਫ ਚਾਰ ਸੌ ਵੋਟ ਪਈ ਸੀ ਜੀ ਉਹਨਾਂ ਨੂੰ, ਉਹਨਾਂ ਦਾ ਇੱਥੇ ਕੋਈ ਆਧਾਰ ਨਹੀਂ ਹੈਗਾ।
ਹੂੰ ਹੁਣ Mandeep Singh Ahuja under banner of Kunwar Vijay Partap.
ਹਾਂਜੀ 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 ਬਿਲਕੁਲ।
ਅੱਛਾ, ਸੀਟ ਜਿੱਤ ਕੇ ਕਿਹਨੂੰ ਦਿਓਗੇ? ਚਲੋ ਇਹ ਵੀ ਤੁਹਾਨੂੰ ਪੁੱਛ ਲੈਣਾ ਸਵਾਲ ਇੱਕ, ਹਾਲਾਂਕਿ ਖੈਰ ਅੱਜ ਡੇ ਵਨ ਹੈ ਸਵਾਲ
ਪਹਿਲਾਂ ਜਿੱਤੀਏ ਤੇ ਸਹੀ, ਫਿਰ ਦੇਖਾਂਗੇ ਜੀ। ਪਹਿਲਾਂ ਜਿੱਤੀਏ ਤੇ ਸਹੀ।
ਇਹ ਨਾ, ਜੇ ਤੁਹਾਡੇ Kunwar Vijay Partap ਨੇ ਕਿਹਾ ਜੀ ਤਾਂ ਸੀਟ ਆਮ ਪਾਰਟੀ ਨੂੰ ਦੇ ਦਿਓ,
ਨਹੀਂ, ਦੇਖੋ, ਇਹ ਗੱਲਾਂ ਬਾਅਦ ਦੀਆਂ ਨੇ। ਅਸੀਂ ਪਹਿਲਾਂ ਲੜੀਏ ਇਲੈਕਸ਼ਨ ਔਰ ਜਿੱਤੀਏ, ਉਹਦੇ ਬਾਅਦ ਦੇਖਾਂਗੇ ਜੀ।
ਜਿੱਤ ਯਕੀਨੀ ਹੈ।
ਹਾਂ ਜੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ, ਇੱਕ ਚੰਗੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਤੁਸੀਂ ਵੇਖੋ ਕਿ ਕਿਸ ਤਰੀਕੇ ਨਾਲ ਬੁਲੰਦ ਹੌਸਲੇ ਦੀ ਤਸਵੀਰ ਹੈ ਕਿ ਉਹਨਾਂ ਨੇ ਕਿਹਾ ਕਿ ਮੈਂ ਇਕੱਠਾ ਸੀ, ਉਸ ਤੋਂ ਬਾਅਦ ਮੇਰੇ ਯਾਰ ਦੋਸਤ ਮੇਰੇ ਕੋਲ ਆਏ ਕਿ ਨਹੀਂ ਆਪਾਂ ਸੀਟ ਲੜਨੀ ਹੈ, ਤਾਂ Kunwar Vijay Partap ਦੇ ਬੈਨਰ ਹੇਠ ਜਿਹੜੀ ਹੈ ਇਹ ਸੀਟ ਲੜੀ ਜਾ ਰਹੀ ਹੈ। ਆਮ ਆਦਮੀ ਪਾਰਟੀ ਨੂੰ ਅਲਵਿਦਾ ਜ਼ਰੂਰ ਕੀਤਾ, ਲੇਕਿਨ Kunwar Vijay Partap ਨੂੰ ਅਲਵਿਦਾ ਨਹੀਂ ਕੀਤਾ। ਇਹ ਇੱਕ ਸਾਈਨ ਹੈ ਇਮਾਨਦਾਰੀ ਦਾ, ਇੱਕ ਜਿਸ ਨੂੰ ਅਸੀਂ ਕਹਿੰਦੇ ਹਾਂ ਵਫਾਦਾਰੀ ਦਾ ਇੱਕ ਸਾਈਨ ਹੈ ਕਿ ਉਹਨਾਂ ਨੇ ਕਿਹਾ ਕਿ ਮੇਰੇ ਆਈਡਲ ਉਹ ਨੇ, ਕਿਉਂਕਿ ਉਹ ਮੈਨੂੰ ਰਾਜਨੀਤੀ 'ਚ ਲੈ ਕੇ ਆਏ ਸੀ ਤੇ ਉਸ ਤੋਂ ਬਾਅਦ ਮੈਂ ਸੋਚਿਆ ਕਿ ਨਹੀਂ ਮੈਂ ਉਹਨਾਂ ਨਾਲ ਕੰਮ ਕਰਨਾ ਹੈ। ਤਾਂ ਆਮ ਆਦਮੀ ਪਾਰਟੀ ਵੱਲੋਂ ਟਿਕਟ ਨਹੀਂ ਦਿੱਤੀ ਗਈ, ਉਹ ਵੀ ਸਾਰੇ ਕਾਰਨਾਂ ਦਾ ਲੋਕਾਂ ਨੂੰ ਪਤਾ, ਕਿਉਂਕਿ ਜਿਸ ਤਰ੍ਹਾਂ ਦੀ ਪੋਲਿਟਿਕਸ ਆਮ ਆਦਮੀ ਪਾਰਟੀ ਦੇ ਵਿੱਚ ਚੱਲ ਰਹੀ ਹੈ ਤਾਂ ਉਸ ਦੇ ਵਿੱਚ ਅ, ਜਿਹੜਾ ਹੈ ਇੱਕ ਪਹਿਲਾ ਸੁਰ ਜਿਹੜਾ ਸਾਹਮਣੇ ਆਇਆ ਹੈ, ਉਹ ਮਨਦੀਪ ਸਿੰਘ ਅਹੂਜਾ ਨੇ, ਜੋ ਕਿ ਅੰਮ੍ਰਿਤਸਰ ਤੋਂ ਨੇ। ਉਹਨਾਂ ਨੇ ਕਿਹਾ ਕਿ ਉਹ ਚਾਹੇ ਆਮ ਆਦਮੀ ਪਾਰਟੀ ਦੇ ਬੈਨਰ ਹੇਠ ਇਲੈਕਸ਼ਨ ਨਹੀਂ ਲੜ ਰਹੇ, ਲੇਕਿਨ ਸਾਫ਼ ਤੌਰ ਦੇ ਉੱਤੇ ਇਲੈਕਸ਼ਨ ਜਿਹੜੀ ਉਹ ਲੜ ਰਹੇ ਨੇ, ਉਹ Kunwar Vijay Partap ਦੇ ਗਾਈਡੈਂਸ ਦੇ ਉੱਤੇ, ਕਿਉਂਕਿ ਉਹਨਾਂ ਨੂੰ ਆਪਣਾ ਰੋਲ ਮਾਡਲ ਮੰਨਦੇ ਨੇ ਤੇ ਉਹਨਾਂ ਨੇ ਉਹਨਾਂ ਦਾ ਪੋਸਟਰ ਲਗਾ ਕੇ ਆਪਣੀ ਇਲੈਕਸ਼ਨ ਦੀ ਸ਼ੁਰੂਆਤ ਕੀਤੀ ਹੈ। ਤਾਂ ਇਹਨਾਂ ਨੇ ਕਿਹਾ ਕਿ ਮੈਂ ਬਹੁਤ ਕੰਮ ਕੀਤਾ ਸੀ, ਲੇਕਿਨ ਮੇਰੇ ਗੱਲਾਂ ਨੂੰ, ਮੇਰੇ ਕੰਮਾਂ ਨੂੰ ਜਿਹੜਾ ਹੈ ਦੇਖਿਆ ਨਹੀਂ ਗਿਆ ਔਰ ਇੱਕ ਟਿਕਟ ਦੂਸਰੇ ਬੰਦੇ ਨੂੰ ਦਿੱਤੀ ਗਈ, ਜਿਸ ਦੇ ਕਰਕੇ ਅੱਜ ਉਹ ਖੜੇ ਹੋਏ ਨੇ। ਪਰ ਇੰਟਰਸਟਿੰਗ ਹੈ ਕਿ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ 'ਚ ਜਿੱਤ ਆਮ ਆਦਮੀ ਪਾਰਟੀ ਦੀ ਹੁੰਦੀ ਹੈ ਜਾਂ Kunwar Vijay Partap ਨੂੰ ਆਈਡਲ ਮੰਨਣ ਵਾਲੇ ਉਸ ਸ਼ਖਸ ਦੀ, ਜਿਸ ਨੇ ਕਿ ਇੱਕ ਵੱਖਰੀ ਰਾਜਨੀਤੀ ਦੀ ਸ਼ੁਰੂਆਤ ਕੀਤੀ ਹੈ। ਕੈਮਰਾਮੈਨ ਅਰਜ ਨਾਲ ਸੁਮਿਤ ਖੰਨਾ, Great Punjab TV, Amritsar.